ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਹਾਂ Rishikesh ਤੋਂ ਸ਼੍ਰੀ ਗੋਬਿੰਦ ਘਾਟ ਸਾਹਿਬ ਨੂੰ। ਤੇ ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਵੀ ਆਪਾਂ ਟ੍ਰੇਨ ਫੜ ਕੇ ਜਿਹੜਾ Rishikesh ਤੱਕ ਜਿਹੜਾ ਹੈਗਾ ਪਹੁੰਚੇ ਸੀਗੇ। ਤੇ ਹੁਣ Rishikesh ਤੋਂ ਆਪਾਂ ਅਗਲਾ ਸਫ਼ਰ ਬਾਈਕ ਦੇ ਉੱਤੇ ਜਿਹੜਾ ਹੈਗਾ ਸ਼ੁਰੂ ਕਰਨ ਲੱਗੇ ਹਾਂ। ਤੇ ਆਪਣੇ ਨਾਲ ਦੇ ਜਿਹੜੇ ਹੈਗੇ ਆ ਉਹ ਕੈਬ ਕਰਵਾ ਕੇ ਕਾਰ ਦੇ ਉੱਤੇ ਚੱਲ ਪਏ ਤੇ ਆਪਾਂ ਜਿਹੜਾ ਹੈਗਾ ਬਾਈਕ ਦੇ ਉੱਤੇ ਚੱਲੇ ਹਾਂ। ਦੇਵ ਪ੍ਰਯਾਗ ਆਪਾਂ ਪਹੁੰਚਣ ਵਾਲੇ ਹਾਂ। ਜੋਸ਼ੀ ਮਠ ਇੱਥੋਂ ਰਹਿ ਗਿਆ 184 ਕਿਲੋਮੀਟਰ। ਇਹ ਹੈ ਜੀ ਦੇਵ ਪ੍ਰਯਾਗ। ਦੇਵ ਪ੍ਰਯਾਗ ਦਾ ਮਤਲਬ ਹੁੰਦਾ ਵੀ ਜਿਹੜਾ ਜਿੱਥੇ ਦੋ ਨਦੀਆਂ ਦਾ ਜਿਹੜਾ ਸੰਗਮ ਹੁੰਦਾ, ਉਹਨੂੰ ਪ੍ਰਯਾਗ ਬੋਲਿਆ ਜਾਂਦਾ। Uttarakhand ਦੇ ਵਿੱਚ ਕਈ ਹੈ, ਦੇਵ ਪ੍ਰਯਾਗ ਹੈ, ਰੁਦਰ ਪ੍ਰਯਾਗ ਹੈ, ਕਰਨ ਪ੍ਰਯਾਗ ਹੈ, ਇੱਕ ਦੋ ਹੋਰ ਹੈ ਸ਼ਾਇਦ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ। ਤੇ ਜਿੱਥੇ ਦੋ ਨਦੀਆਂ ਆਪਸ ਦੇ ਵਿੱਚ ਜਿਹੜਾ ਹੈਗਾ ਆ ਕੇ ਮਿਲਦੀਆਂ, ਉਹਨੂੰ ਪ੍ਰਯਾਗ ਬੋਲਿਆ ਜਾਂਦਾ। ਤੇ Rishikesh ਤੋਂ ਨਿਕਲਦੇ 50-60 ਕਿਲੋਮੀਟਰ ਜਿਹੜਾ ਹੈਗਾ ਆਪਾਂ ਆ ਗਏ ਤੇ ਰਸਤੇ ਦੇ ਵਿੱਚ ਇਹ ਪੈਂਦਾ ਸ਼ਹਿਰ ਦੇਵ ਪ੍ਰਯਾਗ। ਦਿਖਾਉਣੇ ਆ ਤੁਹਾਨੂੰ। ਉਹ ਦੇਖੋ ਸਾਹਮਣੇ ਇੱਕ ਉਹ ਸਾਹਮਣੇ ਸਾਈਡ ਤੋਂ ਨਦੀ ਆਈ ਜਾਂਦੀ ਹੈ, ਜਿਹਦਾ ਥੋੜ੍ਹਾ ਜਿਹਾ ਮੈਲਾ ਜਿਹਾ ਪਾਣੀ ਹੈ ਰੇਤੇ ਵਾਲਾ। ਇੱਕ ਉਹ ਦੂਸਰੀ ਸਾਈਡ ਤੋਂ ਜਿਹੜਾ ਹੈਗਾ ਲੈਫਟ ਸਾਈਡ ਤੋਂ ਨਦੀ ਆਈ ਜਾਂਦੀ ਹੈ। ਇਹ ਦੋਨਾਂ ਨਦੀਆਂ ਦਾ ਇੱਥੇ ਸੰਗਮ ਹੁੰਦਾ। ਜਿੱਥੇ ਸੰਗਮ ਹੁੰਦਾ ਹੁੰਦਾ ਉਹਨੂੰ ਪ੍ਰਯਾਗ ਬੋਲਿਆ ਜਾਂਦਾ। ਸੰਗਮ ਵੀ ਬੋਲ ਦਿੰਦੇ ਆ ਤੇ ਜਿਹੜਾ ਪ੍ਰਯਾਗ ਵੀ ਬੋਲ ਦਿੰਦੇ ਆ। ਪ੍ਰਯਾਗ ਜਿਹੜੇ ਸ਼ਹਿਰ ਆਉਣਗੇ, ਅੱਗੇ ਵੀ ਆਉਣਗੇ, ਉਹ ਜਿਹੜੇ ਨਦੀਆਂ ਦੇ ਸੰਗਮ ਦੇ ਉੱਤੇ ਉਹ ਬਣੇ ਹੋਏ ਆ। Rishikesh ਤੋਂ ਨਿਕਲਣ ਤੋਂ ਬਾਅਦ ਪਹਿਲਾ ਵੱਡਾ ਸ਼ਹਿਰ ਹੈ ਜਿਹੜਾ ਰਸਤੇ ਦੇ ਵਿੱਚ ਆਉਂਦਾ। ਥੋੜ੍ਹਾ ਸਫ਼ਰ ਹੋਰ ਅੱਗੇ ਕੱਢਣ ਤੋਂ ਬਾਅਦ ਪਹੁੰਚ ਗਏ ਆਪਾਂ ਸ਼ਹਿਰ ਕੀਰਤੀ ਨਗਰ। ਇੱਥੇ ਵੀ ਨਦੀ ਨਾਲ ਨਾਲ ਚੱਲਦੀ ਹੈ। ਬਹੁਤ ਖੁੱਲ੍ਹਾ ਸਿਸਟਮ ਬਣਿਆ ਹੋਇਆ, ਖੁੱਲ੍ਹੇ ਖੇਡ ਖੇਡਦੀ ਹੈ ਇੱਥੇ ਨਦੀ। ਇਸ ਤੋਂ ਬਾਅਦ ਆਊਗਾ ਰੁਦਰ ਪ੍ਰਯਾਗ, ਜਿਹੜਾ ਉੱਥੇ ਵੀ ਸੰਗਮ ਹੈ ਇੱਕ ਨਦੀ ਦਾ, ਨਦੀ ਨਹੀਂ ਮੈਨੂੰ ਪਤਾ, ਪਰ ਉੱਥੇ ਵੀ ਜਿਹੜਾ ਹੈਗਾ ਦੋ ਨਦੀਆਂ ਦਾ ਜਿਹੜਾ ਸੰਗਮ ਹੁੰਦਾ ਤੇ ਉੱਥੇ ਇੱਕ ਗੁਰਦੁਆਰਾ ਵੀ ਹੈ, ਉੱਥੇ ਵੀ ਜਾਵਾਂਗੇ ਆਪਾਂ। ਇਹ ਰਸਤੇ ਦੇ ਵਿੱਚ ਗੁਰਦੁਆਰਾ ਜੀ ਜਿਹੜਾ ਦਮਦਮਾ ਸਾਹਿਬ, ਲੰਗਰ ਸ੍ਰੀ ਦਮਦਮਾ ਸਾਹਿਬ, ਤੇ ਇੱਥੇ ਆਪਾਂ ਪਹੁੰਚ ਗਏ। ਤੇ ਸਾਰੀਆਂ ਸੰਗਤਾਂ ਇਹ ਜਿਹੜਾ ਗੋਬਿੰਦ ਘਾਟ ਨੂੰ ਜਾਂਦੇ ਗੁਰਦੁਆਰੇ ਦਾ ਅੱਧ ਪੈ ਜਾਂਦਾ ਇੱਥੇ। ਤੁਸੀਂ ਐਂ ਲਾ ਲਓ ਵੀ ਅੱਧੀ ਜਿਹੜੀ ਹੈਗੀ ਆਪਾਂ ਸਫ਼ਰ ਪੂਰਾ ਕਰ ਲਿਆ ਹੁੰਦਾ। ਤੇ ਇੱਥੇ ਜਿਹੜਾ ਸੰਗਤਾਂ ਰੁਕਦੀਆਂ, ਰੈਸਟ ਕਰਦੀਆਂ, ਘੰਟਾ 2 ਘੰਟੇ ਆਪਦਾ ਜਿੰਨਾ ਵੀ ਟਾਈਮ ਉਹਨਾਂ ਨੂੰ ਰੈਸਟ ਵਾਸਤੇ ਚਾਹੀਦਾ ਹੁੰਦਾ ਰੁਕਦੀਆਂ ਤੇ ਲੰਗਰ ਵਗੈਰਾ ਛਕਦੀਆਂ, ਪ੍ਰਸ਼ਾਦੇ ਵਗੈਰਾ ਛਕ। ਸੰਗਤਾਂ ਦੇ ਠਹਿਰਨ ਵਾਸਤੇ ਬਹੁਤ ਵਧੀਆ ਪ੍ਰਬੰਧ ਇੱਥੇ ਕਰੇ ਹੋਏ ਆ। ਇਹ ਦੁਕਾਨਾਂ ਬਣੀਆਂ, ਟੀ ਸ਼ਰਟਾਂ ਵਗੈਰਾ, ਲੋਅਰਾਂ, ਖੰਡੇ, ਜਿਹੜਾ ਕੁਝ ਵੀ ਚਾਹੋ ਇੱਥੋਂ ਖਰੀਦ ਸਕਦੇ ਆ। ਉਹ ਸਾਹਮਣੇ ਬਾਥਰੂਮ ਬਣੇ ਆ ਜਿਹੜਾ ਮਰਦਾਂ ਵਾਸਤੇ, ਔਰਤਾਂ ਵਾਸਤੇ। ਤੇ ਇੱਥੋਂ ਅੰਦਰ ਨੂੰ ਐਂਟਰੀ ਕਰਕੇ ਜਿਹੜਾ ਬਣਿਆ ਲੰਗਰ ਹਾਲ ਦਰਬਾਰ ਸਾਹਿਬ।
ਉਹ ਸਾਹਮਣੇ ਜਿਹੜੀ ਹੈਗੀ ਉੱਤੇ ਸਰਾਂ ਬਣੀ ਹੋਈ ਹੈ। ਰਸਤੇ ਦੇ ਵਿੱਚ ਜੇ ਮੰਨ ਲਓ ਉੱਧਰੋਂ ਵਾਪਸੀ 'ਤੇ ਜਾਂ ਜਾਂਦੇ ਟਾਈਮ ਜਿਹੜਾ ਸੰਗਤਾਂ ਕਈ ਵਾਰੀ ਲੇਟ ਹੋ ਜਾਂਦੀਆਂ ਤੁਰਦੀਆਂ, ਜੇ ਰੁਕਣਾ ਚਾਹਣ ਤਾਂ ਇੱਥੇ ਵੀ ਕਮਰਾ ਲੈ ਕੇ ਜਿਹੜਾ ਰੁਕ ਸਕਦੀਆਂ। ਇਹ ਲੰਗਰ ਹਾਲ ਬਣੇ ਹੋਏ ਆ ਜੀ। ਰਸਤੇ ਦੇ ਵਿੱਚ ਕਿਸੇ ਢਾਬੇ ਨਾਲੋਂ, ਠੀਕ ਹੈ, ਇੱਥੇ ਰੁਕਣਾ ਬਹੁਤ ਵਧੀਆ, ਨਾਲੇ ਤਾਂ ਵਧੀਆ ਸਾਫ਼ ਸੁਥਰਾ ਜਿਹੜਾ ਹੈਗਾ ਲੰਗਰ ਮਿਲਦਾ। ਪਹਾੜੀ ਏਰੀਏ ਦੇ ਵਿੱਚ ਵੈਸੇ ਹੀ ਤੁਹਾਨੂੰ ਪਤਾ ਵੀ ਜਿਹੜਾ ਖਾਣਾ ਪੀਣਾ ਆਪਾਂ ਨੂੰ ਸੂਟ ਨਹੀਂ ਕਰਦਾ, ਅਤੇ ਉਹਦੇ ਨਾਲੋਂ ਚੰਗਾ ਇੱਥੇ ਰੁਕਿਆ ਜਾਵੇ। ਜਿਹੜੇ ਆਪਾਂ ਉੱਥੇ ਖਾਣ ਪੀਣ ਵਾਸਤੇ ਪੈਸੇ ਦੇਣੇ ਆ, ਉਹ ਵੀ ਇੱਥੇ ਗੁਰਦੁਆਰੇ ਦੇ ਵਿੱਚ ਭੇਟ ਕੀਤੇ ਜਾਣ ਤਾਂ ਬੜਾ ਵਧੀਆ। ਇਹ ਦਰਬਾਰ ਸਾਹਿਬ ਹੈ ਜੀ ਇੱਥੋਂ ਦਾ। ਜਗ੍ਹਾ ਦਾ ਨਾਮ ਨਾ ਭੁੱਲਿਓ, ਰੁਦਰ ਪ੍ਰਯਾਗ। ਰਸਤੇ ਦੇ ਵਿੱਚ ਤਕਰੀਬਨ ਅੱਧ ਦੇ ਵਿੱਚ ਗੋਬਿੰਦ ਘਾਟ ਨੂੰ ਜਾਂਦੇ ਰਸਤੇ ਦੇ ਵਿੱਚ ਪੈਂਦਾ ਰੁਦਰ ਪ੍ਰਯਾਗ, ਉੱਥੇ ਇਹ ਗੁਰਦੁਆਰਾ ਜਿਹੜਾ ਹੈਗਾ ਬਣਿਆ ਹੋਇਆ। ਹੁਣ ਇੱਥੋਂ ਬਹੁਤ ਹੀ ਸੋਹਣਾ ਤੁਹਾਨੂੰ ਨਦੀ ਦਾ ਵਿਊ ਦਿਖਾਉਣੇ ਆ ਥੱਲੇ, ਬਿਲਕੁਲ ਜਮਾਂ ਨਦੀ ਦੇ ਕੰਢੇ ਦੇ ਉੱਤੇ ਬਣਿਆ ਹੋਇਆ ਹੈ। ਇੱਥੇ ਇਸ਼ਨਾਨ ਵਗੈਰਾ ਕਰਕੇ ਸੰਗਤਾਂ ਇੱਥੇ ਬੈਠ ਕੇ ਘੰਟਾ 2 ਘੰਟੇ ਆਪਣੀ ਲੋੜ ਅਨੁਸਾਰ ਜਿਹੜਾ ਹੈਗਾ ਰੈਸਟ ਕਰਕੇ ਬਾਕੀ ਅੱਗੇ ਦਾ ਸਫ਼ਰ ਇਹ ਤੋਂ ਬਾਅਦ ਮੁੜ ਕੇ ਅੱਗੇ ਸ਼ੁਰੂ ਕਰਦੀਆਂ। ਬਰਤਨ ਧੋਣ ਦੀ ਇੱਥੇ ਸੇਵਾ ਚੱਲ ਰਹੀ ਹੈ। ਨਦੀ ਦੇ ਬਿਲਕੁਲ ਕਿਨਾਰੇ ਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ। ਸਾਹਮਣੇ ਦੇਖੋ, ਜਿਹੜੀ ਪੌੜੀ ਨੁਮਾ ਖੇਤੀ ਆਪਾਂ ਪੜ੍ਹਦੇ ਹੁੰਦੇ ਸੀਗੇ ਕਿਤਾਬ ਦੇ ਵਿੱਚ, ਉਹ ਖੇਤੀ ਕਰੀ ਜਾਂਦੀ ਹੈ। ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਅੱਗੇ ਦਾ ਜਿਹੜਾ ਆਪਾਂ ਸਫ਼ਰ ਸ਼ੁਰੂ ਕਰ ਦਿੱਤਾ ਅਤੇ ਇੱਥੋਂ ਤਕਰੀਬਨ 125 ਕਿਲੋਮੀਟਰ ਜਿਹੜਾ ਹੈਗਾ ਸ਼੍ਰੀ ਗੋਬਿੰਦ ਘਾਟ ਗੁਰਦੁਆਰਾ। ਅਤੇ ਇੰਨੀ ਕੁ ਜਿਹੜਾ ਹੈਗਾ ਆਪਾਂ ਨੂੰ ਰੈਸਟ ਕਰਨ ਨਾਲ, ਰੁਕਣ ਨਾਲ ਜਿਹੜਾ ਹੈਗਾ ਆਪਣੇ 'ਚ ਦੁਬਾਰੇ ਫੇਰ ਐਨਰਜੀ ਆ ਗਈ ਵੀ ਜਿਹੜਾ ਅੱਗੇ ਦਾ ਸਫ਼ਰ ਆਪਾਂ ਸੌਖਾ ਕੱਢ ਲਈਏ। ਨਹੀਂ ਤਾਂ ਲਗਾਤਾਰ ਚੱਲ ਕੇ ਬਾਈਕ ਦੇ ਉੱਤੇ ਇੰਨਾ ਸਫ਼ਰ ਕੱਢਣਾ ਜਿਹੜਾ ਹੈਗਾ ਬਹੁਤ ਔਖਾ। ਪਹਾੜੀ ਰਸਤਿਆਂ ਦੇ ਵਿੱਚ ਤਾਂ ਕਾਰ ਦੇ ਉੱਤੇ ਵੀ ਜਿਹੜਾ ਹੈਗਾ ਬਹੁਤ ਔਖਾ, ਬਾਈਕ ਦੀ ਗੱਲ ਨਹੀਂ। ਅਤੇ ਤਾਂ ਸੰਗਤਾਂ ਨੂੰ ਬੇਨਤੀ ਹੈ ਵੀ ਰਸਤੇ ਦੇ ਵਿੱਚ ਗੁਰਦੁਆਰੇ ਸਟੇਅ ਜ਼ਰੂਰ ਕਰਨ। 50 ਕਿਲੋਮੀਟਰ ਆਪਾਂ ਸਫ਼ਰ ਹੋਰ ਕੱਢਤਾ ਅਤੇ ਹੁਣ ਇੱਕ ਛੋਟਾ ਜਿਹਾ ਸਟੇਅ ਲੈਂਦੇ ਹਾਂ, ਢੂਹੀ ਸਿੱਧੀ ਕਰ ਲਈਏ।
ਇਸ ਤਰ੍ਹਾਂ ਦੇਖੋ, ਪਹਾੜੀਆਂ ਦੇ ਉੱਤੇ ਖੇਤੀ ਕਰਕੇ ਪਹਾੜੀ ਲੋਕ ਆਪਦਾ ਵੇਖੋ ਗੁਜ਼ਾਰਾ ਕਰਦੇ ਆ। ਪਹੁੰਚ ਗਏ ਆਪਾਂ ਪਿੱਪਲ ਕੋਟੀ ਨਾਮ ਦੇ ਸ਼ਹਿਰ ਦੇ ਵਿੱਚ। ਚਾਰ ਧਾਮ ਯਾਤਰਾ ਦਾ ਜਿਹੜਾ ਪ੍ਰੋਜੈਕਟ ਹੈ, ਮੋਦੀ ਵੱਲੋਂ ਸ਼ੁਰੂ ਕੀਤਾ ਗਿਆ, ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਕੰਮ ਚੱਲੀ ਜਾਂਦਾ ਦੇਖੋ ਉਹਦਾ। ਆਹ ਵੇਖੋ, ਇੱਥੇ ਟਨਲ ਵਗੈਰਾ ਬਣਾਈਆਂ ਜਾਂਦੀਆਂ, ਨੀਚੇ ਪੋਕ ਲਾਈਨਾਂ ਸਾਰਾ ਜਿਹੜਾ ਹੈਗਾ ਚੱਲੀ ਜਾਂਦੀਆਂ, ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜਾ ਹੈਗਾ ਕੰਮ ਚੱਲੀ ਜਾਂਦਾ ਚਾਰ ਧਾਮ ਯਾਤਰਾ ਦਾ। ਜਿਹੜਾ ਚਾਰੇ ਧਾਮ ਹੈ, ਉਹਨਾਂ ਨੂੰ ਜਿਹੜਾ ਜੋੜਨਾ ਇੱਕ ਦੂਜੇ ਨਾਲ, ਸੜਕਾਂ ਜਿਹੜਾ ਵੱਡੀਆਂ ਕਰਨੀਆਂ, ਚੌੜੀਆਂ ਸੜਕਾਂ ਕਰਨੀਆਂ, ਉਹਦਾ ਕੰਮ ਚੱਲੀ ਜਾਂਦਾ ਇੱਥੇ। ਇੱਥੋਂ ਪੱਕੇ ਪਹਾੜ ਜਿਹੜਾ ਹੈਗਾ ਸ਼ੁਰੂ ਹੋ ਜਾਂਦੇ ਆ। ਜੋਸ਼ੀ ਮਠ ਤੋਂ ਥੋੜ੍ਹਾ ਜਿਹਾ ਆਪਾਂ ਪਿੱਛੇ ਹੈ ਅਤੇ ਇੱਥੋਂ ਉਦੋਂ ਪਿੱਛੇ ਜਿਹੜਾ ਗੁਰਦੁਆਰੇ ਜਿਹੜੇ ਆਪਾਂ ਰੁਕੇ ਸੀ, ਉਦੋਂ ਪਿੱਛੇ ਜੋ ਸੀ ਉਹ ਕੱਚੇ ਪਹਾੜ ਸੀ। ਇੱਦੂ ਅਗਾਂਹ ਸਾਰੇ ਜਿਹੜੇ ਹੈਗੇ ਪੱਕੇ ਪਹਾੜ ਹੈ ਪੱਥਰ ਵਾਲੇ। ਆਹ ਵੇਖੋ, ਨੀਚੇ ਕੰਮ ਚੱਲੀ ਜਾਂਦਾ ਸਾਰਾ। ਟਨਲ ਵਗੈਰਾ ਬਣਾ ਕੇ ਸੌਖਾ ਰਸਤਾ ਬਣ ਜੂਗਾ ਸਾਰਾ ਇਹ। ਹਾਂਜੀ, ਜੋਸ਼ੀ ਮਠ ਪਹੁੰਚ ਗਏ ਆਪਾਂ ਅਤੇ ਜੋਸ਼ੀ ਮਠ ਤੋਂ 5 ਕੁ ਕਿਲੋਮੀਟਰ ਪਿੱਛੇ ਆ ਅਤੇ ਜੋਸ਼ੀ ਮਠ ਤੋਂ ਅੱਗੇ, ਜੋਸ਼ੀ ਮਠ ਨੂੰ ਕ੍ਰੋਸ ਕਰਨ ਤੋਂ ਬਾਅਦ 10 ਕੁ ਕਿਲੋਮੀਟਰ ਜਿਹੜਾ ਹੈਗਾ ਅੱਗੇ ਗੋਬਿੰਦ ਘਾਟ ਗੁਰਦੁਆਰਾ। ਰਸਤਾ ਤਕਰੀਬਨ ਸਾਰਾ ਹੀ ਠੀਕ ਹੈ। ਕੋਈ ਵੇਖੋ ਥੋੜ੍ਹਾ ਬਹੁਤ ਪੈਚ ਜੇ ਆ ਜੇ ਖਰਾਬ, ਉਹ ਵੀ ਜਾਂ ਰਿਪੇਅਰ ਕੀਤਾ ਹੋਇਆ ਜਾਂ ਕਰੀ ਜਾਂਦੇ ਆ, ਅਤੇ ਥੋੜ੍ਹਾ ਬਹੁਤ ਹੀ ਵਿੱਚੋਂ ਕੋਈ ਆਉਂਦਾ ਜਿਹੜੀ ਰੁਕਾਵਟ ਪੈਂਦੀ ਹੈ, ਅਤੇ ਵੈਸੇ ਤਕਰੀਬਨ ਰਸਤਾ ਸਾਫ਼ ਹੀ ਹੈ Rishikesh ਤੋਂ ਲੈ ਕੇ ਗੋਬਿੰਦ ਘਾਟ ਤੱਕ। ਗੋਬਿੰਦ ਘਾਟ ਤੋਂ ਵੀ ਅੱਗੇ ਬਦਰੀਨਾਥ ਜਿਹੜਾ ਹੈਗਾ ਆਪਾਂ ਜਾਂਦੇ ਹਾਂ ਜਾਂ ਅੱਗੇ ਮਾਨਾ ਗਾਉਂ ਆਓਗੇ, ਉਹ ਜਿਹੜਾ ਹੈਗਾ ਜਾਣਾ ਪੈਂਦਾ। ਉੱਧਰ ਵੀ ਤਕਰੀਬਨ ਰਸਤੇ ਸਾਰੇ ਜਿਹੜੇ ਹੈਗੇ ਸਾਫ਼ ਹੀ ਹੈ। ਜੋਸ਼ੀ ਮਠ ਤੋਂ ਜਿਹੜਾ ਆਪਾਂ ਕ੍ਰੋਸ ਕਰ ਗਏ ਅੱਗੇ ਗੋਬਿੰਦ ਘਾਟ ਨੂੰ, ਅਤੇ ਬਸ 10 ਕੁ ਕਿਲੋਮੀਟਰ, 10-15 ਕਿਲੋਮੀਟਰ ਜਿਹੜਾ ਹੈਗਾ ਇੱਥੋਂ ਰਹਿ ਗਿਆ। ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਸਟੇਅ ਕਰਕੇ ਉਹ ਤੋਂ ਬਾਅਦ ਗੋਬਿੰਦ ਘਾਟ ਪਹੁੰਚਦੇ ਹਾਂ। ਹਾਂਜੀ, 260 ਕਿਲੋਮੀਟਰ ਦੇ ਲੰਮੇ ਸਫ਼ਰ ਕਰਨ ਤੋਂ ਬਾਅਦ ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ। ਇੱਥੇ ਜਿਹੜਾ ਹੈਗਾ ਆਪਾਂ ਅੱਜ ਰਾਤ ਨੂੰ ਸਟੇਅ ਕਰਾਂਗੇ ਅਤੇ ਸਵੇਰੇ 5-6 ਵਜੇ ਦੇ ਲਗਭਗ ਇੱਥੋਂ ਆਪਾਂ ਪੈਦਲ ਯਾਤਰਾ ਜਿਹੜਾ ਹੈਗਾ ਸ਼ੁਰੂ ਕਰਾਂਗੇ। ਅਤੇ ਪੈਦਲ ਹੀ ਹੋ ਜਾਂਦੀ ਹੈ ਇੱਕ ਹਿਸਾਬ ਦੀ ਵੀ 4-5 ਕਿਲੋਮੀਟਰ ਜਿਹੜਾ ਹੈਗਾ ਗੱਡੀਆਂ ਛੱਡ ਆਉਣਗੀਆਂ ਅਤੇ ਉਦੋਂ ਗਾਂਹ ਮੁੜ ਕੇ ਜਿਹੜਾ ਹੈਗਾ ਪੈਦਲ ਰਸਤਾ ਸ਼ੁਰੂ ਹੁੰਦਾ ਪੁਲਨਾ ਗਾਉਂ ਤੱਕ। ਜ਼ਿਆਦਾ ਸੰਗਤ ਹੋਣ ਕਰਕੇ ਬਾਹਰ ਹੀ ਰਹਿਣ ਵਾਸਤੇ ਪ੍ਰਬੰਧ ਕਰੇ ਹੋਏ ਆ ਸੰਗਤਾਂ ਦੇ।
ਹਾਂਜੀ, ਸਵੇਰ ਦੇ ਵੱਜ ਗਏ 6 ਤੇ ਇੱਥੋਂ ਸੰਗਤਾਂ ਪੈਦਲ ਯਾਤਰਾ ਉੱਪਰ ਨੂੰ ਸ਼ੁਰੂ ਕਰ ਰਹੀਆਂ। ਉਹ ਸਾਹਮਣੇ ਜਿਹੜਾ ਹੈਗਾ ਬ੍ਰਿਜ ਹੈ, ਇਹ ਪੁਲਨਾ ਗਾਉਂ ਨੂੰ ਜਾਂਦਾ ਹੈ। ਆਹ ਦੇਖੋ, ਸਾਹਮਣੇ ਗੱਡੀਆਂ ਛੱਡ ਕੇ ਉੱਪਰ ਜਿਹੜਾ ਸੰਗਤਾਂ ਨੂੰ ਨੀਚੇ ਆਈ ਜਾਂਦੀਆਂ। 4-5 ਕਿਲੋਮੀਟਰ ਤੱਕ ਜਿਹੜਾ ਹੈਗਾ ਗੱਡੀਆਂ ਜਾ ਵੜਦੀਆਂ। ਪੁਲਨਾ ਪਿੰਡ ਹੈ ਪੁਲਨਾ, ਉੱਥੋਂ ਤੱਕ। ਉਦੋਂ ਅੱਗੇ ਫਿਰ ਪੈਦਲ ਯਾਤਰਾ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ। ਧੁੱਪ ਚੜ੍ਹਨ ਤੋਂ ਪਹਿਲਾਂ ਠੰਡੇ ਠੰਡੇ ਜਿੰਨਾ ਛੇਤੀ ਹੋ ਸਕੇ ਆਪਦਾ ਇੱਥੋਂ ਸਫ਼ਰ ਪੈਦਲ ਯਾਤਰਾ ਵਾਲਾ ਸ਼ੁਰੂ ਕਰ ਲਓ, ਤਾਂ ਜੋ ਅੱਗੇ ਧੁੱਪ ਚੜ੍ਹ ਕੇ ਮੁੜ ਕੇ ਜਿਹੜਾ ਰਸਤੇ ਦੀ ਦਿੱਕਤ ਨਾ ਆਵੇ। 2-3 ਵਜੇ ਤੱਕ ਆਰਾਮ ਨਾਲ ਪਹੁੰਚ ਕੇ ਰੈਸਟ ਕਰਕੇ, ਤਾਂ ਜੋ ਕੱਲ੍ਹ ਦਾ ਸਫ਼ਰ ਜਿਹੜਾ ਹੈਗਾ Hemkund sahib ਦਾ ਸੌਖਾ ਟੱਪ ਜੇ। ਹਾਂਜੀ, ਬਾਈਕ ਦੇ ਉੱਤੇ 4 ਕਿਲੋਮੀਟਰ ਆਪਾਂ ਉੱਤੇ ਪਹੁੰਚ ਗਏ ਪੁਲਨਾ ਪਿੰਡ। ਇਹ ਪੁਲਨਾ ਪਿੰਡ ਹੈ ਜਿਹੜਾ ਬਣਿਆ ਤੇ ਇੱਥੇ ਸਟੈਂਡ ਵਗੈਰਾ ਬਣੇ ਹੋਏ ਆ। ਤੁਸੀਂ ਆਪਦਾ ਜੇ ਬਾਈਕ ਲੈ ਕੇ ਆਉਣੇ ਆ ਤਾਂ ਇੱਥੇ ਰੋਕ ਸਕਦੇ ਆ। 200 ਰੁਪਈਆ ਜਿਹੜਾ ਹੈਗਾ ਉਹਦੀ ਪਰਚੀ ਹੈ 2 ਦਿਨਾਂ ਦੀ, ਤੇ 2 ਦਿਨ, 3 ਦਿਨ, ਜਿੰਨੇ ਦਿਨ ਵੀ ਤੁਹਾਨੂੰ ਉੱਤੇ ਲੱਗਣਗੇ। ਵੈਸੇ ਤਾਂ 2 ਦਿਨ ਲੱਗਦੇ ਆ। ਇੱਕ ਦਿਨ ਇੱਥੋਂ gobinddham ਜਾਣ ਵਾਸਤੇ ਤੇ ਉਦੋਂ ਅਗਲਾ ਦਿਨ ਜਿਹੜਾ ਹੈਗਾ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਉੱਥੋਂ ਵਾਪਸੀ 'ਤੇ ਜਿਹੜਾ ਹੈਗਾ ਸਿੱਧਾ ਹੀ ਥੱਲੇ ਆਇਆ ਜਾਂਦਾ। ਫਿਰ ਦੁਬਾਰੇ ਜਿਹੜਾ ਹੈਗਾ ਧਾਮ 'ਤੇ ਸਟੇਅ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਕੁਛ ਵੀ ਖਰੀਦਣਾ ਇੱਥੇ ਤੁਸੀਂ, ਖਾਣ ਪੀਣ ਵਗੈਰਾ, ਫਰੂਟ ਵਗੈਰਾ ਜਾਂ ਹੋਰ ਮੈਗੀ, ਕੁਛ ਵੀ ਖਾਣਾ ਤਾਂ ਰਸਤੇ ਦੇ ਵਿੱਚ ਵਧੀਆ ਦੁਕਾਨਾਂ ਇੱਥੇ ਬਣੀਆਂ ਹੋਈਆਂ। ਤਕਰੀਬਨ 1 ਕਿਲੋਮੀਟਰ ਦੀ ਚੜ੍ਹਾਈ ਜਿਹੜੀ ਹੈਗੀ ਆਪਾਂ ਚੜ੍ਹ ਲਈ ਤੇ ਕਿਵੇਂ ਜੀਭਾਂ ਕੱਢਦਾ?
ਨਿਕਲ ਗਈ।
ਜੀਭਾਂ ਬਾਹਰ ਨਿਕਲੇ ਨੇ। ਕਿਹੜਾ ਸਾਡਾ ਜੀ ਕਰਦਾ।
ਹੈਂ? ਸੱਪ ਵਾਂਗੂ ਜੀਭਾਂ ਮਾਰਦਾ। ਨੌਜਵਾਨ ਮੁੰਡੇ ਜਿਹੜੇ ਹੈਗੇ ਆ, ਇੱਥੇ ਖੱਚਰਾਂ ਤੇ ਚੜ੍ਹੇ ਜਾਂਦੇ ਆ। ਪਰ ਮਾਤਾ ਵੇਖੋ, ਮੂਸੇ ਵਾਲੇ ਦਾ ਬੈਗ ਪਾਇਆ ਮਾਤਾ ਦੇ, ਕਹਿੰਦੀ ਚੜ੍ਹਾਈ ਤੁਰ ਕੇ ਜਾਊਂ ਆਂਹਦੀ ਜਿੰਨੀ ਵੀ ਜਾਣੀ ਹੈ। ਬੱਚਾ ਬੱਚਾ ਕਰਦਾ ਏ ਮਾਣ ਜੱਟ ਤੇ, ਐਂ ਹੈ ਗੱਲਬਾਤ ਮੂਸੇ ਵਾਲੇ ਜੱਟ ਦੀ। ਤਕਰੀਬਨ 5 ਕਿਲੋਮੀਟਰ ਚੜ੍ਹਾਈ ਜਿਹੜੀ ਹੈਗੀ ਆਪਾਂ ਪੂਰੀ ਕਰ ਲਈ। ਤੇ ਉਹ ਦੇਖੋ, ਉਹ ਪਹਾੜੀ ਦੇ ਨਾਲ ਹੀ ਜਿਹੜੀ ਹੈਗੀ ਹੈ Hemkund sahib ਦਾ ਜਿਹੜਾ ਹੈਗਾ ਗੁਰਦੁਆਰਾ ਬਣਿਆ ਹੋਇਆ। ਇਹ ਸੰਗਤਾਂ ਉੱਪਰੋਂ ਵਾਪਸ ਆਈ ਜਾਂਦੀਆਂ, ਜਿਹੜੀਆਂ ਕੱਲ੍ਹ ਗਈਆਂ ਸੀ ਮੱਥਾ ਟੇਕ ਕੇ। ਇਹ ਸ਼ਾਇਦ ਧਾਮ ਤੋਂ ਆਉਂਦੇ ਹੋਣੇ ਆ, ਤਾਂ ਇੰਨਾ ਜਲਦੀ ਆਈ ਜਾਂਦੇ ਆ, ਕਿਉਂਕਿ ਜਿਹੜਾ Hemkund ਸਾਹਿਬ ਤੋਂ ਉੱਪਰੋਂ ਸਿੱਧਾ ਮੱਥਾ ਟੇਕ ਕੇ ਥੱਲੇ ਆਉਂਦੇ ਆ, ਉਹਨਾਂ ਨੂੰ ਸ਼ਾਮ ਹੋ ਜਾਂਦੀ ਹੈ। ਤੇ ਇਹ ਸ਼ਾਇਦ ਧਾਮ ਤੋਂ ਚੱਲੇ ਹੋਣਗੇ, ਤਾਂ ਕਰਕੇ ਇੰਨਾ ਜਲਦੀ ਜਿਹੜਾ ਹੈਗਾ ਥੱਲੇ ਪਹੁੰਚ ਗਏ ਇਹ।
ਬਾਕੀ ਆਪਦੇ 'ਤੇ ਹੈ, ਜਿਵੇਂ ਸਰੀਰ ਇਜਾਜ਼ਤ ਦਿੰਦਾ ਹੈ ਨਾ, ਉਵੇਂ ਕਰ ਸਕਦੇ ਹਾਂ। ਅਸੀਂ ਤਕਰੀਬਨ ਜਿੰਨੇ ਵਾਰੀ ਵੀ ਆਏ ਹਾਂ ਤਾਂ ਸਿੱਧਾ Hemkund ਸਾਹਿਬ ਤੋਂ ਮੱਥਾ ਟੇਕ ਕੇ ਸਿੱਧਾ ਹੀ ਘਾਟ 'ਤੇ ਜਿਹੜਾ ਹੈਗਾ ਥੱਲੇ ਆਉਣੇ ਆ। ਰਸਤੇ ਦੇ ਵਿੱਚ ਫਿਰ ਸਟੇਅ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਅਤੇ 8, 8:30, 9 ਵਜੇ ਦੇ ਲਗਭਗ ਜਿਹੜਾ ਹੈਗਾ ਥੱਲੇ ਗੋਬਿੰਦ ਘਾਟ ਸਾਹਿਬ ਗੁਰਦੁਆਰੇ ਪਹੁੰਚਿਆ ਜਾਂਦਾ। ਆਹ ਬ੍ਰਿਜ ਨਵਾਂ ਬ੍ਰਿਜ ਬਣਿਆ। ਜਦੋਂ 13 ਦੇ ਵਿੱਚ ਬਾੜ ਆਈ ਸੀ, ਉਦੋਂ ਪੁਰਾਣਾ ਜਿਹੜਾ ਹੈਗਾ ਬ੍ਰਿਜ ਸੀਗਾ, ਉਹ ਟੁੱਟ ਗਿਆ ਸੀਗਾ ਸਾਰਾ ਥੱਲੇ। ਇਹ ਹੁਣ ਪਿਛਲੇ ਸਾਲ ਹੀ ਜਿਹੜਾ ਹੈਗਾ ਇਹਦੀ ਓਪਨਿੰਗ ਹੋਈ ਹੈ ਨਵੇਂ ਦੀ। ਇੱਥੇ ਪਿਆ ਹੋਊਗਾ, ਤੁਹਾਨੂੰ ਮੈਂ ਦਿਖਾਉਣਾ। ਪੁਰਾਣਾ ਜਿਹੜਾ ਹੈਗਾ ਪੁਲ ਨਦੀ ਦੇ ਵਿੱਚ ਇੱਥੇ ਰੁੜਿਆ ਹੋਇਆ ਪਿਆ। ਦੋ ਰਸਤੇ ਜਾਂਦੇ ਆ, ਉੱਪਰ ਵਾਲਾ ਵੀ ਜਾਂਦਾ, ਥੱਲੇ ਵਾਲਾ ਵੀ ਜਾਂਦਾ। ਜਿਹੜਾ ਅਸੀਂ ਜਾਣ ਵਾਸਤੇ ਥੱਲੇ ਵਾਲਾ ਰਸਤਾ ਲਿਆ, ਆਉਣ ਵਾਸਤੇ ਉੱਪਰ ਵਾਲਾ ਰਸਤਾ ਲਵਾਂਗੇ। ਥੱਕਣ ਟੁੱਟਣ ਤੋਂ ਬਾਅਦ ਸੰਗਤਾਂ ਇੱਥੇ ਜਿਹੜਾ ਠੰਡੇ ਪਾਣੀ ਦੇ ਵਿੱਚ ਆਨੰਦ ਮਾਣੀ ਜਾਂਦੀਆਂ ਨੇ। ਸਾਡੇ ਨਾਲ ਦੇ ਤਾਂ ਨਹਾ ਵੀ ਲਏ। ਪਾਣੀ ਬਹੁਤ ਠੰਡਾ, ਬਰਫ਼ ਹੀ ਹੁੰਦੀ ਹੈ ਨਿਰੀ, ਬਰਫ਼ ਹੀ ਖੁਰ ਕੇ ਆਉਂਦੀ ਹੈ ਸਾਰੀ। ਇਹ ਇੱਦੋਂ ਅਗਾਂਹ ਅੱਗੇ ਬਰਫ਼ ਆਪਾਂ ਨੂੰ ਜਿਹੜੀ ਹੈਗੀ ਦਿਖਣੀ ਸ਼ੁਰੂ ਹੋ ਜੂਗੀ। ਸਾਰੀ ਨਦੀ ਦੇ ਵਿੱਚ ਖੁਰ ਕੇ ਬਰਫ਼ ਹੀ ਡਿੱਗਦੀ ਆ। ਆਹ ਦੇਖੋ, ਉਹ ਸਾਹਮਣੇ ਜਿਹੜਾ ਹੈਗਾ ਪੁਲ ਪਿਆ ਨਾ, ਉਹ ਪੁਰਾਣਾ ਪੁਲ ਸੀਗਾ, 13 ਦੇ ਵਿੱਚ ਜਿਹੜਾ ਹੈਗਾ ਰੁੜ ਗਿਆ ਸੀਗਾ। ਆਹ ਦੇਖੋ, ਮਖਿਆਲ ਲੱਗਿਆ ਮਧੂ ਮੱਖੀਆਂ ਦਾ। ਤਕਰੀਬਨ 2017 ਤੋਂ ਮੈਂ ਯਾਤਰਾ ਜਿਹੜਾ ਹੈਗਾ ਸ਼੍ਰੀ Hemkund ਸਾਹਿਬ ਦੀ ਕਰੀ ਜਾਂਦਾ ਅਤੇ ਉਦੋਂ ਤੋਂ ਇਹ ਮਖਿਆਲ ਐਂ ਲੱਗਿਆ ਹੋਇਆ, ਕਦੇ ਵੀ ਨਹੀਂ ਮੈਂ ਉਤਰਿਆ ਦੇਖਿਆ। ਆਹ ਵੇਖੋ ਬਈ, ਨਿੱਕਾ ਜਿਹਾ ਜਵਾਕ ਲੈ ਕੇ ਬਾਬੇ ਦਾ ਨਾਮ ਅਤੇ ਚੜ੍ਹਾਈ ਚੜ੍ਹੀ ਜਾਂਦਾ। ਅਤੇ ਕਈ ਬੰਦੇ ਇੱਥੇ ਇਹੋ ਜਿਹੇ ਵੀ ਦੇਖੇ ਆ ਹੈ ਨਾ, ਜਿਹੜਾ ਨੌਜਵਾਨ ਵਧੀਆ ਹੱਟੇ ਕੱਟੇ, ਅਤੇ ਉਹ ਖੱਚਰਾਂ 'ਤੇ ਚੜ੍ਹੇ ਜਾਂਦੇ ਆ ਜਾਂ ਜਿਹੜੀ ਬਾਸਕਟ ਜਿਹੜੀ ਮੋਢੇ ਦੇ ਉੱਤੇ ਪਾ ਕੇ ਜਿਹੜਾ ਚੱਕ ਕੇ ਲੈ ਜਾਂਦੇ ਆ। 40-40 ਕਿੱਲੋ ਦੇ ਬੰਦੇ 80-80 ਕਿੱਲੋ ਦੇ ਬੰਦਿਆਂ ਨੂੰ ਜਿਹੜਾ ਹੈਗਾ ਚੱਕ ਕੇ ਉੱਤੇ ਲਈ ਜਾਂਦੇ ਆ। ਧਾਮ ਗੁਰਦੁਆਰੇ ਤੋਂ ਥੋੜ੍ਹਾ ਜਿਹਾ ਪਿੱਛੇ ਹੈਲੀਪੈਡ 'ਤੇ ਜਿਹੜਾ ਹੈਗਾ ਪਹੁੰਚ ਗਏ ਅਤੇ ਇੱਥੋਂ ਤਕਰੀਬਨ 500-700 ਮੀਟਰ ਜਿਹੜਾ ਉੱਤੇ ਰਹਿ ਜਾਂਦਾ। ਕਿਲੋਮੀਟਰ ਤੁਸੀਂ ਵੱਧ ਤੋਂ ਵੱਧ ਕਿਲੋਮੀਟਰ ਗਿਣ ਲਓ, ਕਿਲੋਮੀਟਰ ਪੂਰਾ ਨਹੀਂ ਹੋਣਾ, ਪਰ ਜਿਹੜਾ 500-700 ਜਿਹੜਾ ਹੈਗਾ ਮੀਟਰ ਧਾਮ ਗੁਰਦੁਆਰਾ ਜਿਹੜਾ ਹੈਗਾ ਉੱਤੇ ਰਹਿ ਜਾਂਦਾ। 15-20 ਮਿੰਟਾਂ ਦੀ ਹੋਰ ਚੜ੍ਹਾਈ ਕਰਨ ਤੋਂ ਬਾਅਦ ਪਹੁੰਚ ਗਏ ਜੀ ਘਾਗਰੀਆ ਵਿਲੇਜ। ਇਹ ਇੱਥੇ ਜਿਹੜਾ ਹੈਗਾ gobinddham ਗੁਰਦੁਆਰਾ ਸਾਹਿਬ ਜਿਹੜਾ ਹੈਗਾ ਬਣਿਆ ਹੋਇਆ ਅਤੇ ਇੱਥੇ ਆਪਾਂ ਅੱਜ ਰਾਤ ਨੂੰ ਸਟੇਅ ਕਰਾਂਗੇ। ਟਾਈਮ ਹੋ ਗਏ ਤਕਰੀਬਨ 3 ਵੱਜ ਗਏ ਜੀ ਅਤੇ ਸਟੇਅ ਕਰਕੇ ਇੱਥੇ ਆਪਾਂ ਹੋਟਲ ਦੇ ਵਿੱਚ ਰੂਮ ਲਵਾਂਗੇ। ਰੁਕਣਾ ਸੰਗਤਾਂ ਨੇ ਵੈਸੇ ਜਿਹੜਾ ਹਾਲ ਲੈ ਕੇ ਗੁਰਦੁਆਰੇ ਵੀ ਰੁਕ ਸਕਦੀਆਂ, ਪਰ ਰੈਸਟ ਵਧੀਆ ਹੋ ਜਾਂਦੀ ਹੈ, ਗਰਮ ਪਾਣੀ ਵਗੈਰਾ ਮਿਲ ਜਾਂਦਾ। ਤਾਂ ਆਪਾਂ ਇੱਥੇ ਆ ਦੇਵਲੋਕ ਹੋਟਲ ਹੈ, ਇੱਥੇ ਰੂਮ ਲੈ ਲਿਆ 6000 ਰੁਪਈਏ ਦੇ ਵਿੱਚ। ਇੱਦੋਂ ਅਗਲੀ ਚੜ੍ਹਾਈ ਆਪਾਂ ਸਵੇਰੇ ਉੱਠ ਕੇ 5 ਵਜੇ ਨੂੰ ਸ਼ੁਰੂ ਕਰਾਂਗੇ।